ਦੇਖੋ, ਗੱਲ ਕਰਦਿਆਂ ਨੂੰ ਇੱਕ ਹੋਰ ਹੀ ਤਰ੍ਹਾਂ ਮੈਨੂੰ ਮਹਿਸੂਸ ਹੋਇਆ ਵੀ ਯਾਰ ਇਹ ਕੀ ਕਹੀਏ, ਕੋਈ ਇਹਨੂੰ ਟੈਂਪੂ ਪਰੇਡ ਕਹਿੰਦਾ ਹੈ, ਕੋਈ ਇਹ ਆਪਣੇ ਆਪ ਨੂੰ ਕਹਿੰਦੇ ਨੇ ਵੀ ਪ੍ਰਾਈਡ ਪਰੇਡ ਅਸੀਂ ਕੱਢ ਰਹੇ ਹਾਂ। ਕੌਣ ਲੋਕ ਨੇ ਜਿਨ੍ਹਾਂ ਨੇ ਇਹਨਾਂ ਨੂੰ ਮਾਨਤਾ ਦਿੱਤੀ ਹੈ? ਕਿਹੜੀ ਇਹ ਸੰਸਥਾ ਜਿਹੜੀ ਇਹਨਾਂ ਨੂੰ ਉਭਾਰ ਰਹੇ ਨੇ?
ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਖਿਆ, ਸਾਰੇ ਲੋਕਾਂ ਨੇ ਦੇਖਿਆ, ਮੈਂ ਵੀ ਦੇਖਿਆ ਵੀ ਆਉਣ ਵਾਲੀ 27 ਅਪ੍ਰੈਲ ਨੂੰ ਇੱਕ Gay ਪਰੇਡ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਤੇ ਕੱਢਣ ਜਾ ਰਹੇ ਨੇ, ਜਿਹਦਾ ਬੜਾ ਹੋ ਹੱਲਾ ਮਚਿਆ ਹੋਇਆ ਹੈਗਾ।
ਜੀ, ਹੂੰ ਹਾਂ ਹੂੰ ਹੂੰ
ਇਹ ਜਿਹੜੀ Gay ਪਰੇਡ ਇੱਥੇ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਸਾਡਾ ਕਲਚਰ ਨਹੀਂ ਹੈ ਪੰਜਾਬੀਆਂ ਦਾ, ਪੰਜਾਬ ਦਾ ਕਲਚਰ ਨਹੀਂ ਹੈ, ਇਹ ਫੋਰਨ ਦਾ ਕਲਚਰ ਹੈ।
ਹੂੰ ਹੂੰ ਹੂੰ
ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਹੈ, ਬਾਹਰਲੇ ਮੁਲਕਾਂ ਦੇ ਵਿੱਚ ਇਹੋ ਜਿਹੀਆਂ ਪਰੇਡਸ ਹੁੰਦੀਆਂ ਨੇ, ਉਹਨਾਂ ਦਾ ਕਲਚਰ ਹੋਰ ਹੈ।
ਜੀ,
ਸਾਡੇ ਹਿੰਦੁਸਤਾਨੀਆਂ ਦਾ, ਹਿੰਦੁਸਤਾਨ ਦਾ, ਖਾਸ ਕਰਕੇ ਪੰਜਾਬੀਆਂ ਦਾ, ਪੰਜਾਬ ਦਾ ਕਲਚਰ ਹੈ ਜਿਹੜਾ ਇਹਨਾਂ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦਾ ਹੈ।
ਪੰਜਾਬੀਆਂ। ਹੂੰ
ਮੈਨੂੰ ਇਹ ਸਮਝ ਨਹੀਂ ਲੱਗਦੀ ਹੈ ਵੀ ਇਹ ਕਿਹੜੇ ਲੋਕ ਨੇ ਤੇ Gay ਪਰੇਡ ਕੱਢ ਕੇ ਸਾਡੇ ਸਮਾਜ ਨੂੰ, ਖਾਸ ਕਰਕੇ ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ ਬਈ ਹੁਣ ਸਾਡੇ ਬੱਚੇ IPS IAS ਵਾਲੀ ਕੰਪੀਟੀਸ਼ਨ ਛੱਡ ਕੇ ਉਹ Gay ਬਣਨ।
ਹੂੰ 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 ਆਨੰਦ ਸਾਹਿਬ, ਇਹ ਵੀ ਤਾਂ ਆਪਣੇ ਲੋਕ ਨੇ, ਇਹ ਵੀ ਪੰਜਾਬੀ ਨੇ, ਪੰਜਾਬੀ ਬੋਲਦੇ ਨੇ, ਮੇਕਅਪ ਕਰਦੇ ਨੇ, ਡਾਂਸਰਾਂ ਵਾਂਗ ਸਾਰਾ ਕੁਝ ਕਰ ਰਹੇ ਨੇ। ਆਪਾਂ ਕਿਸੇ ਨੂੰ ਇਹ ਨਹੀਂ ਚਾਹੁੰਦੇ ਕਿ ਇਹਦੇ ਹਾਰਟ ਤੇ ਗੱਲ ਜਾਵੇ, ਕਿ ਇਹਦੇ ਦਿਲ ਤੇ ਲੱਗੇ, ਪਰ ਸੋਸ਼ਲ ਮੀਡੀਆ ਤੇ ਆਪਾਂ ਅਕਸਰ ਦੇਖਦੇ ਹਾਂ ਸਾਡੇ ਹੀ ਲੋਕ ਨੇ। ਭਾਈ ਇਹ ਬਣ ਕਿਵੇਂ ਗਏ, ਕਿਹੜੇ ਰਸਤੇ ਤੁਰ ਪਏ ਇਹ?
ਪਰਮਾਤਮਾ ਨੇ ਤਿੰਨ ਜੈਂਡਰ ਪੈਦਾ ਕੀਤੇ ਨੇ, ਮੇਲ, ਫੀਮੇਲ ਤੇ ਟਰਾਂਸਜੈਂਡਰ, ਹਨਾ, ਜਿਨ੍ਹਾਂ ਨੂੰ ਅਸੀਂ ਮਹੰਤ ਵੀ ਕਹਿ ਦਿੰਦੇ ਆ, ਹਨਾ, ਕਿੰਨਰ ਵੀ ਕਹਿ ਦਿੰਦੇ ਆ।
ਜੀ, ਹੂੰ ਫੀਮੇਲ, ਹੂੰ ਮਹੰਤ ਖੁਸਰੇ ਜਾਂ ਕਿੰਨਰ ਕਹਿ ਦਿੰਦੇ ਆ। ਹੂੰ
ਔਰ ਉਹ ਇੱਕ ਐਸਾ ਜੈਂਡਰ ਹੈ ਜਿਹੜਾ ਸਾਰੇ ਸਮਾਜ ਦੀ ਸੁੱਖ ਭਾਲਦਾ ਹੈ। ਜਿਹੜੇ ਇਹ Gay ਨੇ, ਜਿਨ੍ਹਾਂ ਨੂੰ ਲੋਕ ਟੈਂਪੂ ਵੀ ਕਹਿੰਦੇ ਨੇ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਸੋਸ਼ਲ ਮੀਡੀਆ ਤੇ ਲੋਕ ਕਹਿ ਰਹੇ ਨੇ, ਇਹ ਕੁਦਰਤ ਨੇ, ਪ੍ਰਮਾਤਮਾ ਨੇ ਪੈਦਾ ਨਹੀਂ ਕੀਤੇ।
ਹੂੰ ਜੀ ਜੀ ਜੀ, ਹੂੰ ਹੂੰ ਹੂੰ
ਇਹ ਬਚਪਨ ਦੀਆਂ ਗਲਤੀਆਂ ਕਰਕੇ ਉਹ ਬੱਚੇ ਜਿਨ੍ਹਾਂ ਤੇ ਪੇਰੈਂਟਸ ਦੀ ਠੀਕ ਨਿਗਾਹ ਨਹੀਂ ਰਹੀ, ਪ੍ਰੋਪਰ ਕੰਟਰੋਲ ਨਹੀਂ ਰਿਹਾ ਔਰ ਉਹਨਾਂ ਦੇ ਹਾਰਮੋਨ ਬੈਲੈਂਸ ਜਿਹੜੇ ਵਿਗੜ ਗਏ ਨੇ, ਉਹ ਇਹ ਬਣ ਗਏ ਨੇ ਜਿਨ੍ਹਾਂ ਨੂੰ ਅਸੀਂ Gay ਕਹਿੰਦੇ ਆ।
ਹੂੰ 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 ਹੂੰ
ਇਹ ਪ੍ਰਮਾਤਮਾ ਦੇ ਬਣਾਏ ਹੋਏ ਨਹੀਂ ਹੈਗੇ।
ਇਹਨਾਂ ਦਾ ਕੋਈ ਹੱਲ ਹੈਗਾ, ਕੋਈ ਇਲਾਜ ਹੈਗਾ ਆਨੰਦ ਸਾਹਿਬ?
ਬਿਲਕੁਲ ਹੈਗਾ ਜੀ। ਇਹ ਜਿਹੜੇ ਇਹਨਾਂ ਨੂੰ ਪ੍ਰਮੋਟ ਕਰ ਰਹੇ ਨੇ, ਆ ਜਿਹੜੀ ਸੰਸਥਾ ਇਹਨਾਂ ਨੂੰ ਪ੍ਰਮੋਟ ਕਰ ਰਹੀ ਹੈ, ਜਿਹੜੇ Gay ਪਰੇਡ ਕੱਢਣਾ ਚਾਹੁੰਦੇ ਨੇ, ਇਹਦੀ ਜਗ੍ਹਾ ਤੇ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦਾ ਪ੍ਰੋਪਰ ਟਰੀਟਮੈਂਟ ਕਰਾਵੇ।
ਹੂੰ ਜੀ, ਹੂੰ
ਸਾਡੇ ਕੋਲ ਹੈਲਥ ਦੇ ਉੱਤੇ ਐਡਾ ਵੱਡਾ ਕੰਮ ਕਰ ਰਹੀ ਹੈ ਮਾਨ ਸਰਕਾਰ, ਵਿੱਦਿਆ ਤੇ ਕਰ ਰਹੀ ਹੈ, ਹੈਲਥ ਤੇ ਕਰ ਰਹੀ ਹੈ, ਇਹਨਾਂ ਦੀਆਂ ਲਿਸਟਾਂ ਲੁਸਟਾਂ ਇਕੱਠੀਆਂ ਲੈ ਕੇ ਅਫਸਰਾਂ ਦੀ ਡਿਊਟੀ ਲਾਣ।
ਹੂੰ ਹੂੰ
ਇਹਨਾਂ ਨੂੰ ਟਰੀਟਮੈਂਟ ਦੀ ਲੋੜ ਹੈ, ਨਾ ਕਿ ਇਹਨਾਂ ਨੂੰ ਚਮਕਾਉਣ ਦੀ ਲੋੜ ਹੈ।
ਬਈ ਜੇ ਪਰੇਡ ਨਾ ਰੋਕੀ ਗਈ ਤਾਂ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਇਹ ਕਹਿਣਗੀਆਂ ਵੀ ਮਾਨ ਸਰਕਾਰ ਜਿਹੜੀ ਸ਼ਹੀਦਾਂ ਦੇ ਨਾਂ ਤੇ, ਭਗਤ ਸਿੰਘ ਉਹਨਾਂ ਦੇ ਨਾਂ ਤੇ ਸਰਕਾਰ ਬਣੀ ਹੈ, ਹੁਣ ਉਹ ਭਗਤ ਸਿੰਘ ਉਹਨਾਂ ਦੀ ਗੱਲ ਨੂੰ ਪਿੱਛੇ ਰੱਖ ਕੇ ਜਾਂ ਉਹਨਾਂ ਨੂੰ ਛੱਡ ਕੇ ਤੇ ਇਹ ਗੇ ਪਰੇਡ ਦੀ ਮਨਜ਼ੂਰੀ ਦੇ ਕੇ ਹੁਣ ਇਹ ਗੇ ਕਲਚਰ ਨੂੰ ਪ੍ਰਮੋਟ ਕਰ ਰਹੇ ਨੇ।
ਹੂੰ ਹਾਂ ਹੂੰ Gay ਪਰੇਡ ਕਰਾ ਪਰਮਿਸ਼ਨ।
ਇਹਦਾ ਜਵਾਬ ਨਹੀਂ ਆਊਗਾ ਇਹਨਾਂ ਨੂੰ, ਸਰਕਾਰ ਨੂੰ।
ਪੰਜਾਬ ਦੇ ਵਿੱਚ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਉਸ ਤੋਂ ਪਹਿਲਾਂ ਵੀ ਟੂਰਨਾਮੈਂਟ ਹੁੰਦੇ ਸੀ, ਨਗਰ ਕੀਰਤਨ ਸਾਡੇ ਪੰਜਾਬ 'ਚ ਨਿਕਲਦੇ, ਗੁਰੂਆਂ ਪੀਰਾਂ ਦੇ ਮੰਦਰਾਂ ਦੇ ਉੱਤੇ ਰੌਣਕਾਂ ਲੱਗਦੀਆਂ ਨੇ, ਪੀਰਾਂ ਮੇਲੇ ਲੱਗਦੇ ਨੇ, ਗਾਉਣ ਵਾਲੇ ਗਾਉਂਦੇ ਨੇ, ਭਲਵਾਨ ਘੁਲਦੇ ਨੇ।
ਜੀ।
ਇਹ ਕਿਹੜੇ ਪਾਸੇ ਨੂੰ ਜਾ ਰਿਹਾ Gay ਪਰੇਡ?
ਮਕਬੂਲ ਜੀ, ਜਿਹੜੀਆਂ ਤੁਸੀਂ ਇਹ ਗੱਲਾਂ ਕੀਤੀਆਂ ਨੇ, ਸਰਕਾਰ ਨੂੰ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ। ਸਾਡਾ ਬਹੁਤ ਪੰਜਾਬੀਆਂ ਦਾ ਅਮੀਰ ਵਿਰਸਾ ਹੈ, ਅਮੀਰ ਕਲਚਰ ਹੈ, ਪੰਜਾਬੀ ਸਾਰੇ ਵਰਲਡ ਜਾਣੇ ਜਾਂਦੇ ਨੇ।
ਵਿਰਸਾ ਹੈ ਸਾਡਾ। ਹੂੰ
ਔਰ ਜਿਹੜੀ ਇਹ ਦਸਤਾਰ ਹੈ ਗੁਰੂ ਮਹਾਰਾਜ ਨੇ ਸਾਨੂੰ ਬਖਸ਼ੀ ਹੈ, ਇਹਦੇ ਪਿੱਛੇ ਬਹੁਤ ਕੁਰਬਾਨੀਆਂ ਦਾ ਇਤਿਹਾਸ ਹੈ, ਐਵੇਂ ਨਹੀਂ ਮਿਲੀ।
ਹਾਂ, ਪਹਿਲਾਂ ਨਸ਼ਿਆਂ ਦੇ ਵਿੱਚ ਬਦਨਾਮ ਹੋ ਗਏ, ਮੁੜ ਕੇ ਜਿਹੜੇ ਚੰਗੇ ਪੜ੍ਹੇ ਲਿਖੇ ਬੱਚੇ ਆ ਫੋਰਨ 'ਚ ਜਾ ਰਹੇ ਨੇ, ਤੇ ਹੁਣ ਰਹਿੰਦੇ ਖੁੰਦੇ ਇੱਥੇ ਟੈਂਪੂ ਬਣ ਰਹੇ ਨੇ। ਕੀ ਕੋਈ ਸਾਜ਼ਿਸ਼ ਹੈ ਭਾਈ?
ਮੈਨੂੰ ਨਾ ਜੀ ਇਹਦੇ ਪਿੱਛੇ ਮਕਬੂਲ ਜੀ ਬੜੀ ਡੂੰਘੀ ਸਾਜ਼ਿਸ਼ ਨਜ਼ਰ ਆਉਂਦੀ ਹੈ।
ਹੂੰ
ਤੁਸੀਂ ਦੇਖੋ, ਇਹਨਾਂ ਨੇ ਅਪ੍ਰੈਲ ਦਾ ਮਹੀਨਾ ਚੁਣਿਆ, ਜਿੱਥੇ ਹੁਣ ਸਾਡੇ ਕਣਕ ਦੀਆਂ ਵਾਢੀਆਂ ਪੈਣੀਆਂ ਨੇ ਔਰ ਵਿਸਾਖੀ ਦਾ ਸਾਡਾ ਮੇਨ ਤਿਉਹਾਰ ਪੰਜਾਬੀਆਂ ਦਾ ਮਨਾਇਆ ਜਾਂਦਾ ਹੈ।
ਹੂੰ ਜੀ, ਤਿਉਹਾਰ
ਔਰ ਧਰਤੀ ਦੇਖੋ, ਟਾਈਮਿੰਗ ਦੇਖੋ, ਵੈਨਿਊ ਦੇਖੋ, ਵੈਨਿਊ ਕਿਹੜਾ ਚੁਣਿਆ, ਧਰਤੀ ਚੁਣੀ ਹੈ ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ, ਗੁਰੂ ਰਾਮਦਾਸ ਜੀ ਦੀ ਧਰਤੀ ਅੰਮ੍ਰਿਤਸਰ।
ਜੀ। ਹਾਂ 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 ਓ ਹੋ ਹੋ ਹੂੰ
ਉਹਦੇ ਵਿੱਚ ਪਿੰਨ ਪੁਆਇੰਟ ਕਿਹੜਾ ਹੈਗਾ?
ਹੂੰ
ਰੋਜ਼ ਗਾਰਡਨ, ਸ਼ਹੀਦਾਂ ਦੀ ਧਰਤੀ।
ਹੂੰ
ਔਰ ਕਿਹਨੂੰ ਦਿਖਾ ਰਿਹਾ? ਪੱਗਾਂ ਵਾਲੇ ਮੁੰਡਿਆਂ ਨੂੰ, ਜਿਨ੍ਹਾਂ ਨੇ ਦਾੜੇ ਪ੍ਰਕਾਸ਼ ਕੀਤੇ ਹੋਏ ਨੇ।
ਹੂੰ
ਮਤਲਬ ਕੁਝ ਐਸੀਆਂ ਤਾਕਤਾਂ ਫੋਰਨ ਦੇ ਵਿੱਚ ਵੀ ਬੈਠੀਆਂ ਨੇ, ਸਾਡੇ ਇੱਥੇ ਵੀ ਬੈਠੀਆਂ ਨੇ, ਜਿਹੜੇ ਕਿ ਪੰਜਾਬੀਆਂ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਨੇ।
ਹੂੰ ਹੂੰ
ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਅਮਨ ਅਰੋੜਾ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਗੇ ਪਰੇਡ ਨੂੰ ਤੁਸੀਂ ਬੰਦ ਕਰੋ, ਇਹ ਤੇ ਬੈਨ ਲਾਓ।
ਹੂੰ ਹੂੰ ਹੂੰ
ਔਰ ਇਹਦੇ ਪਿੱਛੇ ਕਿਹੜੀ ਸਾਜ਼ਿਸ਼ ਆ ਉਹਨੂੰ ਬੇਨਕਾਬ ਕਰਨ ਲਈ, ਜਿਵੇਂ ਤੁਸੀਂ ਦੂਜੇ ਕੇਸਾਂ 'ਚ SIT ਬਣਾਇਆ ਹੋ, ਇਹਦੇ 'ਚ ਬਣਾਓ SIT ਵੀ ਸਾਡੇ ਪੰਜਾਬੀਆਂ ਦਾ ਕੌਣ ਬੇੜਾ ਜਿਹੜਾ ਗਰਕ ਕਰਨ ਜਾ ਰਿਹਾ ਹੈਗਾ।
ਉਹ ਬੇਨਕਾਬ ਕਰੋ ਦੋ। ਹਾਂ
ਜਿਹੜੇ ਬੰਦੇ ਵੀ ਇਹ ਚਾਹੁੰਦੇ ਨੇ ਕਿ ਉਹਨਾਂ ਦਾ ਬੱਚਾ ਗੇ ਨਾ ਬਣੇ ਜਾਂ ਇਹ ਕਲਚਰ ਪ੍ਰਮੋਟ ਨਾ ਹੋਵੇ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਹੈ, ਇਹਨੂੰ ਕੰਡੈਮ ਕਰਨਾ ਚਾਹੀਦਾ ਹੈ, ਇਹਦਾ ਵੱਡੇ ਪੱਧਰ ਤੇ ਵਿਰੋਧ ਕਰਨਾ ਚਾਹੀਦਾ।
ਨਾ ਜੀ। ਹੂੰ ਹੂੰ
ਇਕੱਲੇ ਪੰਜਾਬ 'ਚ ਅੰਮ੍ਰਿਤਸਰ ਨਹੀਂ, ਸਾਰੇ ਹਿੰਦੁਸਤਾਨ 'ਚ ਇਹਦਾ ਵਿਰੋਧ ਹੋਣਾ ਚਾਹੀਦਾ।
ਆਨੰਦ ਸਾਹਿਬ, ਇਹ Gay ਕਲਚਰ ਇੱਕ ਐਸਾ ਕਲਚਰ ਹੈ, ਇਹਦੇ ਵਿੱਚ ਸਮਲਿੰਗੀ ਲੋਕ ਨੇ, ਮੁੰਡਾ ਮੁੰਡੇ ਨਾਲ ਗਲਤ ਕੰਮ ਕਰਦਾ, ਕੁੜੀਆਂ ਕੁੜੀਆਂ ਨਾਲ ਗਲਤ ਕੰਮ ਕਰਦੇ। ਸਮਾਜ ਨੂੰ ਕੀ ਸੇਧ ਦੇ ਰਿਹਾ, ਨੌਜਵਾਨ ਪੀੜ੍ਹੀ ਨੂੰ ਕਿੱਧਰ ਲੈ ਕੇ ਜਾ ਰਿਹਾ ਹੈ ਇਹ ਕਲਚਰ?
ਮਕਬੂਲ ਜੀ, ਇਹ ਤਾਂ ਵੈਸੀ ਕੁਦਰਤ ਦੇ ਅਸੂਲਾਂ ਦੇ ਖਿਲਾਫ ਹੈ।
ਹਾਂ
ਇਹ ਕੁਦਰਤ ਦੇ ਅਸੂਲਾਂ ਦੇ ਖਿਲਾਫ ਹੈ। ਜਿਨ੍ਹਾਂ ਕੰਟਰੀਜ਼ ਦੇ ਵਿੱਚੋਂ ਇਹ ਕਲਚਰ ਚੱਲਿਆ ਸੀ, ਅੱਜ ਉਹਨਾਂ ਨੇ ਇਹਨੂੰ ਕੰਡੈਮ ਕਰਤਾ ਤੇ ਰੋਕਤਾ।
ਹਾਂ ਜੀ,
ਅਮਰੀਕਾ ਦੇ ਵਿੱਚ ਦੇਖੋ ਤੁਸੀਂ, ਡੋਨਾਲਡ ਟਰੰਪ ਸਾਹਿਬ ਨੇ ਕਹਿਤਾ ਵੀ ਜਿਹੜੇ ਮੁੰਡੇ ਆਪਰੇਸ਼ਨ ਕਰਕੇ ਕੁੜੀਆਂ ਬਣਦੇ ਸੀ, ਕੁੜੀਆਂ ਮੁੰਡੇ ਬਣਦੀਆਂ ਸੀਗੀਆਂ, ਬਿਲਕੁਲ ਨਹੀਂ ਹੋਏਗਾ, ਬੰਦ ਕਰਤਾ।
ਹੂੰ
ਉਹਨਾਂ ਨੇ ਸਿਰਫ ਦੋ ਹੀ ਜੈਂਡਰ ਰੱਖੇ ਨੇ, ਮੇਲ ਤੇ ਫੀਮੇਲ।
ਆਨੰਦ ਸਾਹਿਬ, ਸੂਰਬੀਰਾਂ ਦੀ ਧਰਤੀ ਹੈ ਪੰਜਾਬ, ਜਿੱਥੇ ਤੁਸੀਂ ਪੱਗ ਦਾ ਮੁੱਲ ਦੱਸਿਆ ਵੀ ਕਿਸ ਤਰ੍ਹਾਂ ਅਸੀਂ ਸਰਦਾਰੀਆਂ ਲਈਆਂ ਨੇ, ਤੇ ਸਰਕਾਰ ਨੂੰ ਤੁਸੀਂ ਅਪੀਲ ਕਰ ਰਹੇ ਹੋ, ਮਾਨ ਸਾਹਿਬ ਨੂੰ ਅਪੀਲ ਕਰ ਰਹੇ ਹੋ ਵੀ ਕਿਹੜੀ ਸਾਜ਼ਿਸ਼ ਦੇ ਤਹਿਤ ਸਾਨੂੰ ਕਿਸ ਲੈਵਲ ਤੇ ਧੱਕਿਆ ਜਾ ਰਿਹਾ ਹੈ। ਪਹਿਲਾਂ ਨਸ਼ਿਆਂ ਦੇ ਵੱਲ ਜਿਹੜੇ ਰਹਿੰਦੇ ਖੂੰਹਦੇ ਬੱਚੇ, ਆਪਾਂ ਗੱਲ ਕਰਕੇ ਹਟੇ, ਫੋਰਨ ਨੂੰ ਜਾ ਰਹੇ ਨੇ, ਕੁਝ ਗੈਂਗਸਟਰ ਬਣੇ ਹੋਏ ਨੇ। ਭਾਈ ਸਾਡੇ ਪੱਲੇ ਕੀ ਬਚੂਗਾ, ਪੱਲੇ ਕੀ ਬਚੂਗਾ ਜੇ ਇਸ ਰਸਤੇ ਵੱਲ ਚੱਲ ਪਏ ਤਾਂ ਲੋਕਾਂ ਨੂੰ ਕੀ ਅਸੀਂ ਦਿਖਾਵਾਂਗੇ ਅੱਗੇ ਵੀ ਆਹ ਪੰਜਾਬੀ ਕੌਮ ਹੈ।
ਮੈਂ ਸਾਰੀਆਂ ਹੀ ਜਥੇਬੰਦੀਆਂ ਵੱਲੋਂ, ਆਪਣੀਆਂ ਵੱਲੋਂ ਇਹਦੀ ਨਿਖੇਧੀ ਕਰਦਾ, ਪੁਰਜੋਰ ਇਹਨੂੰ ਨਿੰਦਦਾ ਤੇ ਸਰਕਾਰ ਨੂੰ ਵੀ ਇਹ ਕਹਿਣਾ ਹੈ ਅੱਜ ਤੁਹਾਡੇ ਮਾਧਿਅਮ ਰਾਹੀਂ ਕਿ ਇਹਨੂੰ ਸਾਰੇ ਨੂੰ, ਇਹ ਕੰਜਰਖਾਨੇ ਨੂੰ ਬੰਦ ਕਰੋ ਔਰ ਜਿਹੜੇ ਬੰਦੇ ਇਹਨੂੰ ਪ੍ਰਮੋਟ ਕਰ ਰਹੇ ਨੇ, ਜਿਹੜੀ ਸੰਸਥਾ ਨੇ ਇਹਨੂੰ ਆਰਗੇਨਾਈਜ਼ ਕੀਤਾ ਸਾਰੀ ਗੱਲ ਨੂੰ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏ।
ਹੂੰ ਹੂੰ ਸਾਡੀਆਂ ਕਿਸਾਨ ਜਥੇਬੰਦੀਆਂ ਵੀ ਨੇ ਜਿਹੜੇ ਹਰ ਟਾਈਮ ਹੀ ਲੋਕਾਂ ਦੇ ਭਲੇ ਦੀ ਗੱਲ ਕਰਦੀਆਂ ਨੇ, ਪਰ ਅੱਜ ਲੱਗਦਾ ਲੱਖਾ ਸਿਧਾਣਾ ਜ਼ਰੂਰ ਬੋਲਿਆ ਇਸ ਵਿਸ਼ੇ ਦੇ ਉੱਤੇ ਵੀ ਭਾਈ ਇਹ ਗਲਤ ਹੈ। ਹੋਰ ਬਾਕੀ ਚੰਗੇ ਸਿਆਣੇ ਲੀਡਰ ਬੈਠੇ ਨੇ, ਉਹਨਾਂ ਨੂੰ ਵੀ ਅੱਗੇ ਆ ਕੇ ਇਸ ਵਿਸ਼ੇ ਤੇ ਬੋਲਣਾ ਚਾਹੀਦਾ ਵੀ ਭਾਈ ਸਾਡੀ ਜਵਾਨੀ, ਸਾਡਾ ਪਾਣੀ, ਇਹ ਸਾਰਾ ਕੁਝ ਬਚਣਾ ਜ਼ਰੂਰੀ।
ਸਾਡੇ ਸਮਾਜ ਦੇ ਜਿੰਨੇ ਵੀ ਜ਼ਿੰਮੇਵਾਰ ਬੰਦੇ ਨੇ, ਚਾਹੇ ਉਹ ਕਿਸੇ ਵੀ ਪਲੇਟਫਾਰਮ ਤੇ ਕੰਮ ਕਰ ਰਹੇ ਨੇ, ਕਿਸੇ ਵੀ ਜਥੇਬੰਦੀ ਨਾਲ ਜੁੜੇ ਹੋਏ ਨੇ, ਜਿਹੜੇ ਪੰਜਾਬ ਨੂੰ, ਪੰਜਾਬੀ ਨੂੰ, ਪੰਜਾਬੀਅਤ ਨੂੰ ਔਰ ਖਾਸ ਕਰਕੇ ਸਿੱਖੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਅੱਜ ਉਹਨਾਂ ਨੂੰ ਖੁੱਲ੍ਹ ਕੇ ਇਸ Gay ਪਰੇਡ ਦੇ ਖਿਲਾਫ ਸੜਕਾਂ ਤੇ ਆਉਣਾ ਚਾਹੀਦਾ ਔਰ ਇਹਦੀ ਵਿਰੋਧ ਕਰਨਾ ਚਾਹੀਦਾ।
ਕਿਸੇ ਵੀ ਜਥੇਬੰਦੀ ਨਾਲ ਪਿਆਰ ਕਰਦਾ ਹੈ, ਪਿਆਰ। ਹੂੰ
ਮਕਬੂਲ ਜੀ, ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ, ਰਾਤ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀਗਾ, ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਹ ਦੱਸ ਰਹੇ ਸੀ ਪੰਜਾਬੀਆਂ ਨੂੰ ਕਿ ਫੌਜ ਦੇ ਜਨਰਲ ਨੇ ਉਹਨਾਂ ਨਾਲ ਗੱਲ ਕੀਤੀ ਹੈ, ਫੌਜ ਦੇ ਵਿੱਚ ਸਾਡਾ ਇੱਕ ਸਿੱਖ ਬ੍ਰਿਗੇਡ ਹੈਗਾ, ਸਿੱਖ ਲੈਵਲ ਤੇ ਵੱਖਰੀ ਇੱਕ ਟੁਕੜੀ ਹੈਗੀ ਹੈ।
ਹੂੰ ਜੀ, ਹੂੰ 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 ਹੂੰ
ਜਨਰਲ ਸਾਹਿਬ ਨੇ ਰਿਕੁਐਸਟ ਕੀਤੀ ਹੈ ਸੀਐਮ ਸਾਹਿਬ ਨੂੰ ਬਈ ਉਹਦੇ 'ਚ ਭਰਤੀ ਹੋਣ ਲਈ ਸਿੱਖਾਂ ਦੇ ਪਰਿਵਾਰਾਂ 'ਚੋਂ ਬੱਚੇ ਨਹੀਂ ਆ ਰਹੇ।
ਹੂੰ ਹੂੰ
ਇਹ ਬੜੀ ਮੰਦਭਾਗੀ ਗੱਲ ਹੈਗੀ ਹੈ ਕਿ ਜਿਹੜੀ ਸ਼ੂਰਵੀਰ ਬਹਾਦਰਾਂ ਦੀ ਦਲੇਰ ਕੌਮ ਮੰਨੀ ਹੋਈ ਸੀ ਫੌਜ ਦੇ ਵਿੱਚ, ਆਪਣੀ ਵੱਖਰੀ ਟੁਕੜੀ ਸੀ, ਜਿਹਦਾ ਵਰਲਡ 'ਚ ਰੋਹਬ ਦਾਬ ਸੀ, ਵਰਲਡ 'ਚ ਨਾਂ ਸੀ, ਅੱਜ ਉਹਦੇ ਲਈ ਬੱਚੇ ਹੀ ਨਹੀਂ ਮਿਲ ਰਹੇ ਹੈਗੇ ਭਰਤੀ ਕਰਨ ਵਾਸਤੇ।
ਹੂੰ
ਤੇ ਦੂਜੇ ਪਾਸੇ ਸ਼ੂਰਵੀਰਾਂ ਨੂੰ ਛੱਡ ਕੇ ਇਹ Gay ਪਰੇਡ ਨੂੰ ਪ੍ਰਮੋਟ ਕੀਤਾ ਜਾ ਰਿਹਾ। ਸੋ ਮਾਨ ਸਾਹਿਬ, ਮੈਂ ਬੇਨਤੀ ਕਰਾਂਗਾ ਅੱਜ ਇਸ ਮਾਧਿਅਮ ਰਾਹੀਂ ਕਿ ਤੁਸੀਂ ਇਸ ਤੇ ਵਿਸ਼ੇਸ਼ ਧਿਆਨ ਦਿਓ, ਇਹ ਪਰੇਡ ਨੂੰ ਬੰਦ ਕਰਾਓ ਔਰ ਲੋਕਾਂ ਨੂੰ ਸਰਕਾਰ ਵੀ ਮੋਟੀਵੇਟ ਕਰੇ ਕਿ ਫੌਜ ਦੇ ਵਿੱਚ ਵੱਧ ਤੋਂ ਵੱਧ ਸਾਡੇ ਸਿੱਖਾਂ ਦੇ ਮੁੰਡੇ ਜਾਣ ਤੇ ਪਹਿਲੇ ਵਾਲਾ ਜਿਹੜਾ ਸਾਡਾ ਸ਼ੌਰੀਏ ਸੀ, ਸਾਡਾ ਰੋਹਬ ਦਾਬ ਸੀ, ਉਹ ਰੁਤਬਾ ਸੀ, ਉਹ ਸਾਡਾ ਕਾਇਮ ਹੋ ਸਕੇ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਗੱਲ ਅੱਜ ਫਿਰ ਇੱਕ ਵਾਰੀ ਕਰਾਂਗੇ ਰੰਗਲੇ ਪੰਜਾਬ ਦੀ। ਬਹੁਤ ਸਾਰੇ ਮਾਮਲੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ ਹਾਈਲਾਈਟ ਹੋ ਰਹੇ ਨੇ। ਇਸੇ ਤਰ੍ਹਾਂ ਇੱਕ ਮਾਮਲਾ ਜਿਹੜਾ ਮੈਨੂੰ ਹਾਸਾ ਵੀ ਆਉਂਦਾ ਹੈ, ਪਰ ਇੱਕ ਸੀਰੀਅਸ ਹੈ ਜਿਹੜਾ ਇਹ ਵਿਸ਼ਾ ਵੀ ਬਹੁਤ ਅਹਿਮ ਹੈ। Gay ਪਰੇਡ ਹੋਣ ਜਾ ਰਹੀ ਹੈ, Gay ਪ੍ਰਾਈਡ ਪਰੇਡ ਅੰਮ੍ਰਿਤਸਰ ਦੇ ਵਿੱਚ, ਸਿਫਤੀ ਦਾ ਘਰ, ਗੁਰੂਆਂ ਦੀ ਧਰਤੀ, ਉੱਥੇ ਭਾਈ ਕਹਿੰਦੇ 27 ਅਪ੍ਰੈਲ ਨੂੰ Gay ਪਰੇਡ ਹੋਣ ਜਾ ਰਹੀ ਹੈ। ਜਿਹੜੇ ਸਾਡੇ ਸਮਾਜਿਕ ਲੋਕ ਨੇ, ਅਲੱਗ-ਅਲੱਗ ਧਾਰਮਿਕ ਜਥੇਬੰਦੀਆਂ ਦੇ ਲੋਕ ਨੇ, ਸਮਾਜ ਸੇਵੀ ਨੇ, ਸਾਰਿਆਂ ਨੇ ਆਪਣੇ ਆਪਣੇ ਤੌਰ ਤੇ ਇਹਦੇ ਖਿਲਾਫ ਆਵਾਜ਼ ਚੁੱਕੀ ਹੈ ਤੇ ਚੁੱਕਣੀ ਵੀ ਬਣਦੀ ਹੈ। ਅੱਜ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਸਾਡੇ ਸਟੂਡੀਓ ਪਹੁੰਚੇ ਨੇ ਐਡਵੋਕੇਟ ਸਾਬਕਾ DSP ਆਨੰਦ ਸਾਹਿਬ, ਜਿਹੜੇ ਨੈਸ਼ਨਲ ਲੈਵਲ ਦੇ ਉੱਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ anti terrorist and anti crime front ਦੇ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਨੈਸ਼ਨਲ ਲੈਵਲ ਦੇ ਉੱਤੇ ਸ੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ ਤੇ ਨਾਲ ਹੀ ਪੰਜਾਬ ਦੀ ਜ਼ਿੰਮੇਵਾਰੀ ਵੀ ਨਿਭਾਉਂਦੇ ਨੇ। Punjab police family welfare association ਉਹਦੇ ਪੰਜਾਬ ਦੇ ਪ੍ਰਧਾਨ ਨੇ ਤੇ ਖੱਤਰੀ ਮਹਾਸਭਾ ਉਹਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ। ਤੇ ਗੱਲਬਾਤ ਕਰਦੇ ਆ ਬਾਈ ਜੀ ਦੇ ਨਾਲ। ਬਾਈ ਜੀ, ਸਵਾਗਤ।
ਮਕਬੂਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ A1 media channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
ਜੈ। ਵਿਸ਼ਾ ਤੁਹਾਡੇ ਸਾਹਮਣੇ ਆਨੰਦ ਸਾਹਿਬ, ਅਹਿਮ ਵਿਸ਼ਾ ਹੈ। ਦੇਖੋ, ਗੱਲ ਕਰਦਿਆਂ ਨੂੰ ਇੱਕ ਹੋਰ ਹੀ ਤਰ੍ਹਾਂ ਮੈਨੂੰ ਮਹਿਸੂਸ ਹੋਇਆ ਵੀ ਯਾਰ ਇਹ ਕੀ ਕਹੀਏ, ਕੋਈ ਇਹਨੂੰ ਟੈਂਪੂ ਪਰੇਡ ਕਹਿੰਦਾ ਹੈ, ਕੋਈ ਇਹ ਆਪਣੇ ਆਪ ਨੂੰ ਕਹਿੰਦੇ ਨੇ ਵੀ ਪ੍ਰਾਈਡ ਪਰੇਡ ਅਸੀਂ ਕੱਢ ਰਹੇ ਹਾਂ। ਕੌਣ ਲੋਕ ਨੇ ਜਿਨ੍ਹਾਂ ਨੇ ਇਹਨਾਂ ਨੂੰ ਮਾਨਤਾ ਦਿੱਤੀ ਹੈ, ਕਿਹੜੀ ਇਹ ਸੰਸਥਾ ਜਿਹੜੀ ਇਹਨਾਂ ਨੂੰ ਉਭਾਰ ਰਹੇ ਨੇ, ਇਸ ਵਿਸ਼ੇ ਤੇ ਕੀ ਕਹਿਣਾ ਚਾਹੁੰਦੇ ਹੋ?
ਮਕਬੂਲ ਜੀ, ਇਹ ਬੜਾ ਮੈਂ ਤਾਂ ਕਹੂੰਗਾ ਅਨਫੋਰਚੂਨੇਟ ਹੈ। ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਖਿਆ, ਸਾਰੇ ਲੋਕਾਂ ਨੇ ਦੇਖਿਆ, ਮੈਂ ਵੀ ਦੇਖਿਆ ਵੀ ਆਉਣ ਵਾਲੀ 27 ਅਪ੍ਰੈਲ ਨੂੰ ਇੱਕ Gay ਪਰੇਡ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਤੇ ਕੱਢਣ ਜਾ ਰਹੇ ਨੇ, ਜਿਹਦਾ ਬੜਾ ਹੋ ਹੱਲਾ ਮਚਿਆ ਹੋਇਆ ਹੈਗਾ।
ਜੀ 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 ਜੀ।
ਦੇਖੋ ਮਕਬੂਲ ਜੀ, ਇਹ ਜਿਹੜੀ Gay ਪਰੇਡ ਇੱਥੇ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਸਾਡਾ ਕਲਚਰ ਨਹੀਂ ਹੈ ਪੰਜਾਬੀਆਂ ਦਾ, ਪੰਜਾਬ ਦਾ ਕਲਚਰ ਨਹੀਂ ਹੈ, ਇਹ ਫੋਰਨ ਦਾ ਕਲਚਰ ਹੈ। ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਹੈ, ਬਾਹਰਲੇ ਮੁਲਕਾਂ ਦੇ ਵਿੱਚ ਇਹੋ ਜਿਹੀਆਂ ਪਰੇਡਸ ਹੁੰਦੀਆਂ ਨੇ, ਉਹਨਾਂ ਦਾ ਕਲਚਰ ਹੋਰ ਹੈ।
ਜੀ,
ਸਾਡੇ ਹਿੰਦੁਸਤਾਨੀਆਂ ਦਾ, ਹਿੰਦੁਸਤਾਨ ਦਾ, ਖਾਸ ਕਰਕੇ ਪੰਜਾਬੀਆਂ ਦਾ, ਪੰਜਾਬ ਦਾ ਕਲਚਰ ਹੈ ਜਿਹੜਾ ਇਹਨਾਂ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦਾ ਹੈ।
ਪੰਜਾਬੀਆਂ।
ਔਰ ਬੜੇ ਦੁੱਖ ਦੀ ਗੱਲ ਇਹ ਹੈ ਬਈ ਇਹ Gay ਪਰੇਡ ਵੀ ਉਸ ਧਰਤੀ ਤੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਜਿਹੜੀ ਧਰਤੀ ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ, ਸ਼ਹੀਦਾਂ ਦੀ ਧਰਤੀ ਹੈ। ਔਰ ਇਹ ਕਹਿ ਰਹੇ ਨੇ ਬਈ ਅਸੀਂ ਜਿਹੜਾ ਰੋਜ਼ ਗਾਰਡਨ ਹੈ, ਸ਼ਹੀਦਾਂ ਦੀ ਧਰਤੀ ਹੈ, ਜਲਿਆਂਵਾਲਾ ਬਾਗ ਹੈ, ਜਿੱਥੇ ਸ਼ਹੀਦਾਂ ਦੀ ਯਾਦਗਾਰ ਬਣੀ ਹੋਈ ਹੈ, ਉੱਥੋਂ ਅਸੀਂ ਕੱਢਾਂਗੇ।
ਜੀ।
ਮੈਨੂੰ ਇਹ ਸਮਝ ਨਹੀਂ ਲੱਗਦੀ ਹੈ ਵੀ ਇਹ ਕਿਹੜੇ ਲੋਕ ਨੇ ਤੇ Gay ਪਰੇਡ ਕੱਢ ਕੇ ਸਾਡੇ ਸਮਾਜ ਨੂੰ, ਖਾਸ ਕਰਕੇ ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ ਬਈ ਹੁਣ ਸਾਡੇ ਬੱਚੇ IPS IAS ਵਾਲੀ ਕੰਪੀਟੀਸ਼ਨ ਛੱਡ ਕੇ ਉਹ ਗੇ ਬਣਨ, ਫੇਰ ਤਰੱਕੀ ਹੋਏਗੀ।
ਨਹੀਂ, ਪਰ ਆਨੰਦ ਸਾਹਿਬ, ਇਹ ਵੀ ਤਾਂ ਆਪਣੇ ਲੋਕ ਨੇ, ਇਹ ਵੀ ਪੰਜਾਬੀ ਨੇ, ਪੰਜਾਬੀ ਬੋਲਦੇ ਨੇ, ਮੇਕਅਪ ਕਰਦੇ ਨੇ, ਡਾਂਸਰਾਂ ਵਾਂਗ ਸਾਰਾ ਕੁਝ ਕਰ ਰਹੇ ਨੇ। ਆਪਾਂ ਕਿਸੇ ਨੂੰ ਇਹ ਨਹੀਂ ਚਾਹੁੰਦੇ ਕਿ ਇਹਦੇ ਹਾਰਟ ਤੇ ਗੱਲ ਜਾਵੇ, ਕਿ ਇਹਦੇ ਦਿਲ ਤੇ ਲੱਗੇ, ਪਰ ਸੋਸ਼ਲ ਮੀਡੀਆ ਤੇ ਆਪਾਂ ਅਕਸਰ ਦੇਖਦੇ ਹਾਂ ਸਾਡੇ ਹੀ ਲੋਕ ਨੇ। ਭਾਈ ਇਹ ਬਣ ਕਿਵੇਂ ਗਏ, ਕਿਹੜੇ ਰਸਤੇ ਤੁਰ ਪਏ ਇਹ?
ਦੇਖੋ ਮਕਬੂਲ ਜੀ, ਜਿੱਥੇ ਤੱਕ ਮੇਰੀ ਨੌਲੇਜ ਹੈ, ਪਰਮਾਤਮਾ ਨੇ ਤਿੰਨ ਜੈਂਡਰ ਪੈਦਾ ਕੀਤੇ ਨੇ, ਮੇਲ, ਫੀਮੇਲ ਤੇ ਟਰਾਂਸਜੈਂਡਰ, ਹਨਾ, ਜਿਨ੍ਹਾਂ ਨੂੰ ਅਸੀਂ ਮਹੰਤ ਵੀ ਕਹਿ ਦਿੰਦੇ ਆ, ਹਨਾ, ਕਿੰਨਰ ਵੀ ਕਹਿ ਦਿੰਦੇ ਆ।
ਜੀ। ਫੀਮੇਲ, ਮਹੰਤ, ਖੁਸਰੇ ਜਾਂ ਕਿੰਨਰ ਕਹਿ ਦਿੰਦੇ ਆ।
ਔਰ ਉਹ ਇੱਕ ਐਸਾ ਜੈਂਡਰ ਹੈ ਜਿਹੜਾ ਸਾਰੇ ਸਮਾਜ ਦੀ ਸੁੱਖ ਭਾਲਦਾ ਹੈ ਔਰ ਚਾਹੁੰਦਾ ਵੀ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਹੋਣ।
ਹੂੰ ਹੂੰ
ਜੇ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਹੋਣਗੀਆਂ ਤਾਂ ਉਹਨਾਂ ਨੂੰ ਬੁਲਾਉਣਗੇ ਤੇ ਤਾਂ ਉਹਨਾਂ ਨੂੰ ਉਹ ਪੈਸੇ ਦਿੰਦੇ ਨੇ, ਉਹਨਾਂ ਦਾ ਮਾਨ ਸਨਮਾਨ ਕਰਦੇ ਨੇ।
ਹੂੰ
ਜਿਹੜੇ ਇਹ ਗੇ ਨੇ, ਜਿਨ੍ਹਾਂ ਨੂੰ ਲੋਕ ਟੈਂਪੂ ਵੀ ਕਹਿੰਦੇ ਨੇ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਸੋਸ਼ਲ ਮੀਡੀਆ ਤੇ ਲੋਕ ਕਹਿ ਰਹੇ ਨੇ, ਇਹ ਕੁਦਰਤ ਨੇ, ਪ੍ਰਮਾਤਮਾ ਨੇ ਪੈਦਾ ਨਹੀਂ ਕੀਤੇ।
ਹੂੰ ਜੀ ਜੀ ਜੀ। ਹੂੰ ਹੂੰ ਹੂੰ
ਇਹ ਬਚਪਨ ਦੀਆਂ ਗਲਤੀਆਂ ਕਰਕੇ ਉਹ ਬੱਚੇ ਜਿਨ੍ਹਾਂ ਤੇ ਪੇਰੈਂਟਸ ਦੀ ਠੀਕ ਨਿਗਾਹ ਨਹੀਂ ਰਹੀ, ਪ੍ਰੋਪਰ ਕੰਟਰੋਲ ਨਹੀਂ ਰਿਹਾ ਔਰ ਉਹਨਾਂ ਦੇ ਹਾਰਮੋਨ ਬੈਲੈਂਸ ਜਿਹੜੇ ਵਿਗੜ ਗਏ ਨੇ, ਉਹ ਇਹ ਬਣ ਗਏ ਨੇ ਜਿਨ੍ਹਾਂ ਨੂੰ ਅਸੀਂ ਗੇ ਕਹਿੰਦੇ ਆ।
ਹੂੰ
ਇਹ ਪ੍ਰਮਾਤਮਾ ਦੇ ਬਣਾਏ ਹੋਏ ਨਹੀਂ ਹੈਗੇ। ਔਰ ਇਹਨਾਂ
ਚਲੋ, ਪਰਮਾਤਮਾ ਦੇ ਆਗੇ ਆਪਾਂ ਕਿੰਨਰ ਕਹਿੰਦੇ ਆ ਜਿਹੜੇ ਸਮਾਜ ਦਾ ਭਲਾ ਮੰਨਦੇ ਆ।
ਹਾਂ, ਉਹਨਾਂ ਨੇ
ਫਿਰ ਇਹਨਾਂ ਦਾ ਕੋਈ ਹੱਲ ਹੈਗਾ, ਕੋਈ ਇਲਾਜ ਹੈਗਾ ਆਨੰਦ ਸਾਹਿਬ?
ਬਿਲਕੁਲ ਹੈਗਾ ਜੀ। ਇਹ ਜਿਹੜੇ ਇਹਨਾਂ ਨੂੰ ਪ੍ਰਮੋਟ ਕਰ ਰਹੇ ਨੇ, ਆ ਜਿਹੜੀ ਸੰਸਥਾ ਇਹਨਾਂ ਨੂੰ ਪ੍ਰਮੋਟ ਕਰ ਰਹੀ ਹੈ, ਜਿਹੜੇ Gay ਪਰੇਡ ਕੱਢਣਾ ਚਾਹੁੰਦੇ ਨੇ, ਇਹਦੀ ਜਗ੍ਹਾ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦਾ ਪ੍ਰੋਪਰ ਟਰੀਟਮੈਂਟ ਕਰਾਵੇ।
ਜੀ, ਹੂੰ
ਸਾਡੇ ਕੋਲ ਹੈਲਥ ਦੇ ਉੱਤੇ ਐਡਾ ਵੱਡਾ ਕੰਮ ਕਰ ਰਹੀ ਹੈ ਮਾਨ ਸਰਕਾਰ, ਵਿੱਦਿਆ ਤੇ ਕਰ ਰਹੀ ਹੈ, ਹੈਲਥ ਤੇ ਕਰ ਰਹੀ ਹੈ।
ਹੂੰ
ਇਹਨਾਂ ਦੀਆਂ ਲਿਸਟਾਂ ਲੁਸਟਾਂ ਇਕੱਠੀਆਂ ਲੈ ਕੇ ਅਫਸਰਾਂ ਦੀ ਡਿਊਟੀ ਲਾਣ।
ਹੂੰ
ਇਹਨਾਂ ਨੂੰ ਟਰੀਟਮੈਂਟ ਦੀ ਲੋੜ ਹੈ, ਨਾ ਕਿ ਇਹਨਾਂ ਨੂੰ ਚਮਕਾਉਣ ਦੀ ਲੋੜ ਹੈ।
ਬਿਲਕੁਲ।
ਜੇ ਇਹ ਪਰੇਡ ਕੱਢਦੇ ਨੇ ਤਾਂ ਮੈਂ ਤਾਂ ਮਾਨ ਸਰਕਾਰ ਨੂੰ ਕਹੂੰਗਾ, ਸਾਡੇ ਬਹੁਤ ਹੀ ਰਿਸਪੈਕਟਡ ਪੰਜਾਬੀਆਂ ਦਾ ਮਾਨ ਨੇ ਭਗਵੰਤ ਮਾਨ ਜੀ ਔਰ ਅਮਨ ਅਰੋੜਾ ਜੀ ਪ੍ਰਧਾਨ ਜੀ ਸਾਡੇ, ਬਈ ਜੇ ਪਰੇਡ ਨਾ ਰੋਕੀ ਗਈ ਤਾਂ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਇਹ ਕਹਿਣਗੀਆਂ ਵੀ ਮਾਨ ਸਰਕਾਰ ਜਿਹੜੀ ਸ਼ਹੀਦਾਂ ਦੇ ਨਾਂ ਤੇ, ਭਗਤ ਸਿੰਘ ਉਹਨਾਂ ਦੇ ਨਾਂ ਤੇ ਸਰਕਾਰ ਬਣੀ ਹੈ, ਹੁਣ ਉਹ ਭਗਤ ਸਿੰਘ ਉਹਨਾਂ ਦੀ ਗੱਲ ਨੂੰ ਪਿੱਛੇ ਰੱਖ ਕੇ ਜਾਂ ਉਹਨਾਂ ਨੂੰ ਛੱਡ ਕੇ ਤੇ ਇਹ Gay ਪਰੇਡ ਦੀ ਮਨਜ਼ੂਰੀ ਦੇ ਕੇ ਹੁਣ ਇਹ Gay ਕਲਚਰ ਨੂੰ ਪ੍ਰਮੋਟ ਕਰ ਰਹੇ ਨੇ।
ਹੂੰ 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 Gay ਪਰੇਡ ਕਢਾ ਪਰਮਿਸ਼ਨ।
ਇਹਦਾ ਜਵਾਬ ਨਹੀਂ ਆਊਗਾ ਇਹਨਾਂ ਨੂੰ, ਸਰਕਾਰ ਨੂੰ। ਇਸ
ਬਿਲਕੁਲ। ਆਨੰਦ ਸਾਹਿਬ, ਪੰਜਾਬ ਦੇ ਵਿੱਚ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਉਸ ਤੋਂ ਪਹਿਲਾਂ ਵੀ ਟੂਰਨਾਮੈਂਟ ਹੁੰਦੇ ਸੀ, ਨਗਰ ਕੀਰਤਨ ਸਾਡੇ ਪੰਜਾਬ 'ਚ ਨਿਕਲਦੇ, ਗੁਰੂਆਂ ਪੀਰਾਂ ਦੇ ਮੰਦਰਾਂ ਦੇ ਉੱਤੇ ਰੌਣਕਾਂ ਲੱਗਦੀਆਂ ਨੇ, ਪੀਰਾਂ ਮੇਲੇ ਲੱਗਦੇ ਨੇ, ਗਾਉਣ ਵਾਲੇ ਗਾਉਂਦੇ ਨੇ, ਭਲਵਾਨ ਘੁਲਦੇ ਨੇ।
ਜੀ
ਇਹ ਕਿਹੜੇ ਪਾਸੇ ਨੂੰ ਜਾ ਰਿਹਾ Gay ਪਰੇਡ?
ਮਕਬੂਲ ਜੀ, ਜਿਹੜੀਆਂ ਤੁਸੀਂ ਇਹ ਗੱਲਾਂ ਕੀਤੀਆਂ ਨੇ, ਸਰਕਾਰ ਨੂੰ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ। ਸਾਡਾ ਬਹੁਤ ਪੰਜਾਬੀਆਂ ਦਾ ਅਮੀਰ ਵਿਰਸਾ ਹੈ, ਅਮੀਰ ਕਲਚਰ ਹੈ, ਪੰਜਾਬੀ ਸਾਰੇ ਵਰਲਡ ਜਾਣੇ ਜਾਂਦੇ ਨੇ।
ਵਿਰਸਾ ਹੈ ਸਾਡਾ। ਹਾਂ ਹੂੰ
ਔਰ ਜਿਹੜੀ ਇਹ ਦਸਤਾਰ ਹੈ ਗੁਰੂ ਮਹਾਰਾਜ ਨੇ ਸਾਨੂੰ ਬਖਸ਼ੀ ਹੈ, ਇਹਦੇ ਪਿੱਛੇ ਬਹੁਤ ਕੁਰਬਾਨੀਆਂ ਦਾ ਇਤਿਹਾਸ ਹੈ, ਐਵੇਂ ਨਹੀਂ ਮਿਲੀ।
ਹਾਂ
ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀਗਾ, ਸਾਡੇ ਸਰਦਾਰ ਮੁੰਡੇ ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਹੋਈਆਂ ਨੇ, ਦਾੜੇ ਪ੍ਰਕਾਸ਼ ਕੀਤੇ ਹੋਏ ਨੇ, ਔਰ ਉਹ ਨਚਾਰਾਂ ਵਾਂਗੂ ਨੱਚ ਰਹੇ ਨੇ ਆਪਣੀ ਬੈਕ ਸਾਈਡ ਹਿਲਾ ਹਿਲਾ ਕੇ।
ਹੂੰ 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 ਓਹੋ ਹੂੰ ਹੂੰ ਹੂੰ
ਇਹ ਮੈਸੇਜ ਕੀ ਦੇਣਾ ਚਾਹੁੰਦੇ ਨੇ ਸਾਰੇ ਜਣੇ ਇਕੱਠੇ ਹੋ ਕੇ ਸ਼ੂਰਵੀਰਾਂ ਦੀ, ਬਹਾਦਰਾਂ ਦੀ ਕੌਮ ਨੂੰ?
ਹੂੰ ਹੂੰ ਹੂੰ
ਅੱਜ ਹੁਣ ਇਹ ਕਹਿੰਦੇ ਨੇ ਤੁਸੀਂ Gay ਬਣ ਜਾਓ, Gay ਬਣਾਉਣ ਵਾਲੇ ਪਾਸੇ ਨੂੰ, ਟੈਂਪੂ ਬਣਾਉਣ ਵਾਲੇ ਪਾਸੇ ਨੂੰ ਜਾ ਰਹੇ ਨੇ।
ਆਨੰਦ ਸਾਹਿਬ, ਪਹਿਲਾਂ ਨਸ਼ਿਆਂ ਦੇ ਵਿੱਚ ਬਦਨਾਮ ਹੋ ਗਏ, ਮੁੜ ਕੇ ਜਿਹੜੇ ਚੰਗੇ ਪੜ੍ਹੇ ਲਿਖੇ ਬੱਚੇ ਆ ਫੋਰਨ 'ਚ ਜਾ ਰਹੇ ਨੇ, ਤੇ ਹੁਣ ਰਹਿੰਦੇ ਖੁੰਦੇ ਇੱਥੇ ਟੈਂਪੂ ਬਣ ਰਹੇ ਨੇ। ਕੀ ਕੋਈ ਸਾਜ਼ਿਸ਼ ਹੈ ਭਾਈ?
ਦੇਖੋ ਮਕਬੂਲ ਜੀ, ਜਿੰਨਾ ਕੁ ਮੇਰਾ police ਦਾ ਤਜਰਬਾ ਹੈਗਾ,
ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰੀ ਗੱਲ ਦੱਸੀ ਸੀ, ਮੈਂ 16 ਸਾਲ SHO ਰਿਹਾ, 16 ਸਾਲ DSP ਰਿਹਾ।
DS ਜੀ ਜੀ
ਅਸੀਂ ਬੜੇ ਉਤਰਾਅ ਚੜ੍ਹਾਅ ਦੇਖੇ ਨੇ, ਕਈ ਸਰਕਾਰਾਂ ਸਾਡੇ ਹੱਥਾਂ 'ਚ ਬਣੀਆਂ, ਕਈ ਟੁੱਟੀਆਂ, ਬਾਰਡਰਾਂ ਤੇ ਵੀ ਕੰਮ ਕੀਤਾ ਹੈ।
ਹੂੰ
ਮੈਨੂੰ ਨਾ ਜੀ ਇਹਦੇ ਪਿੱਛੇ ਮਕਬੂਲ ਜੀ ਬੜੀ ਡੂੰਘੀ ਸਾਜ਼ਿਸ਼ ਨਜ਼ਰ ਆਉਂਦੀ ਹੈ।
ਹੂੰ
ਤੁਸੀਂ ਦੇਖੋ, ਇਹਨਾਂ ਨੇ ਅਪ੍ਰੈਲ ਦਾ ਮਹੀਨਾ ਚੁਣਿਆ, ਜਿੱਥੇ ਹੁਣ ਸਾਡੇ ਕਣਕ ਦੀਆਂ ਵਾਢੀਆਂ ਪੈਣੀਆਂ ਨੇ ਔਰ ਵਿਸਾਖੀ ਦਾ ਸਾਡਾ ਮੇਨ ਤਿਉਹਾਰ ਪੰਜਾਬੀਆਂ ਦਾ ਮਨਾਇਆ ਜਾਂਦਾ ਹੈ।
ਹੂੰ ਹੂੰ ਜੀ, ਤਿਉਹਾਰ ਵੱਡਾ
ਔਰ ਧਰਤੀ ਦੇਖੋ, ਟਾਈਮਿੰਗ ਦੇਖੋ, ਵੈਨਿਊ ਦੇਖੋ, ਵੈਨਿਊ ਕਿਹੜਾ ਚੁਣਿਆ, ਧਰਤੀ ਚੁਣੀ ਹੈ ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ, ਗੁਰੂ ਰਾਮਦਾਸ ਜੀ ਦੀ ਧਰਤੀ ਅੰਮ੍ਰਿਤਸਰ।
ਜੀ, ਹਾਂ ਹਾਂ ਓ ਹੋ ਹੋ
ਉਹਦੇ ਵਿੱਚ ਪਿੰਨ ਪੁਆਇੰਟ ਕਿਹੜਾ ਹੈਗਾ?
ਹੂੰ
ਰੋਜ਼ ਗਾਰਡਨ, ਸ਼ਹੀਦਾਂ ਦੀ ਧਰਤੀ।
ਹੂੰ
ਔਰ ਕਿਹਨੂੰ ਦਿਖਾ ਰਿਹਾ? ਪੱਗਾਂ ਵਾਲੇ ਮੁੰਡਿਆਂ ਨੂੰ, ਜਿਨ੍ਹਾਂ ਨੇ ਦਾੜੇ ਪ੍ਰਕਾਸ਼ ਕੀਤੇ ਹੋਏ ਨੇ।
ਹੂੰ
ਮਤਲਬ ਕੁਝ ਐਸੀਆਂ ਤਾਕਤਾਂ ਫੋਰਨ ਦੇ ਵਿੱਚ ਵੀ ਬੈਠੀਆਂ ਨੇ, ਸਾਡੇ ਇੱਥੇ ਵੀ ਬੈਠੀਆਂ ਨੇ, ਜਿਹੜੇ ਕਿ ਪੰਜਾਬੀਆਂ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਨੇ।
ਹੂੰ ਹੂੰ ਹਾਂ
ਕੁਝ ਜਵਾਕ ਸਾਡੇ ਨਸ਼ਿਆਂ 'ਚ ਮਰਵਾਤੇ, ਕੁਝ ਬਾਹਰ ਭਜਵਾਤੇ, ਤੇ ਰਹਿੰਦੇ ਖੂੰਹਦਿਆਂ ਨੂੰ ਹੁਣ ਆ Gay ਕਲਚਰ ਪ੍ਰਮੋਟ ਕਰ ਰਹੇ ਨੇ।
ਹੂੰ
ਕਿਉਂਕਿ ਇਹ ਮੈਂ ਕਹੂੰਗਾ, ਇਹ ਜਿਹੜੀ ਇਹ Gay ਪਰੇਡ ਕੱਢਣ ਜਾ ਰਹੇ ਨੇ, ਐਕਚੁਅਲੀ ਤਾਂ ਇਹ ਪੰਜਾਬੀਆਂ ਦੀ ਅਣਖ ਨੂੰ ਵਿਗਾੜ ਰਹੇ ਨੇ।
ਤੇ ਹੈ
ਅਣਖ ਦਾ ਘਾਣ ਕੀਤਾ ਜਾ ਰਿਹਾ।
ਕੌਣ ਲੋਕ ਨੇ ਆਨੰਦ ਸਾਹਿਬ ਇਹ?
ਇਹ ਦੇਖੋ, ਮੈਂ ਵੀ ਦੇਖ ਰਿਹਾ ਸੀ, ਤੁਸੀਂ ਵੀ ਦੇਖਿਆ ਹੋਣਾ, ਜਿਹੜੀ ਇਹਦੀ ਪ੍ਰਮੋਸ਼ਨ ਹੋ ਰਹੀ ਹੈ Gay ਪਰੇਡ ਦੀ, ਇਹ ਫੋਰਨ ਚੋਂ ਹੋ ਰਹੀ ਹੈ, ਫੋਰਨ ਚੋਂ ਇਸ਼ਤਿਹਾਰ ਆ ਰਹੇ ਨੇ ਉਹਦੇ, ਹਨਾ। ਇਹਦੇ ਪਿੱਛੇ ਕਿੱਡੀ ਵੱਡੀ ਸਾਜ਼ਿਸ਼ ਹੈਗੀ ਹੈ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਅਮਨ ਅਰੋੜਾ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ Gay ਪਰੇਡ ਨੂੰ ਤੁਸੀਂ ਬੰਦ ਕਰੋ, ਇਹ ਤੇ ਬੈਨ ਲਾਓ ਔਰ ਇਹਦੇ ਪਿੱਛੇ ਕਿਹੜੀ ਸਾਜ਼ਿਸ਼ ਆ ਉਹਨੂੰ ਬੇਨਕਾਬ ਕਰਨ ਲਈ ਜਿਵੇਂ ਤੁਸੀਂ ਦੂਜੇ ਕੇਸਾਂ 'ਚ SIT ਬਣਾਇਆ ਦੋ, ਇਹਦੇ 'ਚ ਬਣਾਓ SIT ਵੀ ਸਾਡੇ ਪੰਜਾਬੀਆਂ ਦਾ ਕੌਣ ਬੇੜਾ ਜਿਹੜਾ ਗਰਕ ਕਰਨ ਜਾ ਰਿਹਾ ਹੈਗਾ।
ਉਹ ਬੇਨਕਾਬ ਕਰੋ ਤੂੰ। ਹਾਂ ਜੀ
ਔਰ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸਮਾਜ ਦੇ ਜ਼ਿੰਮੇਵਾਰ ਬੰਦੇ ਨੇ, ਧਾਰਮਿਕ ਆਗੂ ਨੇ, ਪੋਲੀਟੀਕਲ ਲੀਡਰ ਨੇ, ਜਿਹੜੀਆਂ ਸਾਡੀਆਂ ਸੰਸਥਾਵਾਂ, ਸਮਾਜਿਕ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੇ ਲੀਡਰ ਸਾਹਿਬਾਨ ਨੂੰ, ਮੈਂਬਰ ਸਾਹਿਬ, ਪ੍ਰਧਾਨਾਂ ਨੂੰ, ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਸਮਾਜ ਦੇ ਸਾਰੇ ਜ਼ਿੰਮੇਵਾਰ ਨਾਗਰਿਕ ਹਾਂ।
ਜੀ, ਹੂੰ ਹੂੰ
ਕੋਈ ਪੇਰੈਂਟਸ ਨਹੀਂ ਚਾਹੁੰਦਾ ਕਿ ਉਹਨਾਂ ਦਾ ਬੱਚਾ Gay ਬਣੇ।
Gay ਬਣੇ। ਜੀ ਜੀ ਜੀ,
ਜਿਹੜੇ ਬੰਦੇ ਵੀ ਇਹ ਚਾਹੁੰਦੇ ਨੇ ਕਿ ਉਹਨਾਂ ਦਾ ਬੱਚਾ Gay ਨਾ ਬਣੇ ਜਾਂ ਇਹ ਕਲਚਰ ਪ੍ਰਮੋਟ ਨਾ ਹੋਵੇ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਹੈ, ਇਹਨੂੰ ਕੰਡੈਮ ਕਰਨਾ ਚਾਹੀਦਾ ਹੈ, ਇਹਦਾ ਵੱਡੇ ਪੱਧਰ ਤੇ ਵਿਰੋਧ ਕਰਨਾ ਚਾਹੀਦਾ।
ਨਾ ਜੀ, ਹੂੰ ਹੂੰ
ਕੱਲੇ ਪੰਜਾਬ 'ਚ ਅੰਮ੍ਰਿਤਸਰ ਨਹੀਂ, ਸਾਰੇ ਹਿੰਦੁਸਤਾਨ 'ਚ ਇਹਦਾ ਵਿਰੋਧ ਹੋਣਾ ਚਾਹੀਦਾ ਇਸ ਕਲਚਰ ਦਾ, ਤਾਂ ਕਿ ਇਹ ਕਲਚਰ ਪ੍ਰਮੋਟ ਨਾ ਹੋਵੇ, ਸਾਡੇ ਬੱਚੇ Gay ਕਲਚਰ ਵੱਲ ਨੂੰ ਕਿਤੇ ਜੇ ਹਾਂ ਜੇ ਉਹ।
ਝੁਕਣ ਨਾ ਜਾਣ ਨਾ। ਅੱਛਾ ਆਨੰਦ ਸਾਹਿਬ, ਇਹ Gay ਕਲਚਰ ਇੱਕ ਐਸਾ ਕਲਚਰ ਹੈ, ਇਹਦੇ ਵਿੱਚ ਸਮਲਿੰਗੀ ਲੋਕ ਨੇ, ਮੁੰਡਾ ਮੁੰਡੇ ਨਾਲ ਗਲਤ ਕੰਮ ਕਰਦਾ, ਕੁੜੀਆਂ ਕੁੜੀਆਂ ਨਾਲ ਗਲਤ ਕੰਮ ਕਰਦੇ। ਸਮਾਜ ਨੂੰ ਕੀ ਸੇਧ ਦੇ ਰਿਹਾ, ਨੌਜਵਾਨ ਪੀੜ੍ਹੀ ਨੂੰ ਕਿੱਧਰ ਲੈ ਕੇ ਜਾ ਰਿਹਾ ਇਹ ਕਲਚਰ?
ਮਕਬੂਲ ਜੀ, ਇਹ ਤਾਂ ਵੈਸੀ ਕੁਦਰਤ ਦੇ ਅਸੂਲਾਂ ਦੇ ਖਿਲਾਫ ਹੈ।
ਹਾਂ
ਇਹ ਕੁਦਰਤ ਦੇ ਅਸੂਲਾਂ ਦੇ ਖਿਲਾਫ ਹੈ। ਜਿਨ੍ਹਾਂ ਕੰਟਰੀਜ਼ ਦੇ ਵਿੱਚੋਂ ਇਹ ਕਲਚਰ ਚੱਲਿਆ ਸੀ, ਅੱਜ ਉਹਨਾਂ ਨੇ ਇਹਨੂੰ ਕੰਡੈਮ ਕਰਤਾ ਤੇ ਰੋਕਤਾ।
ਹਾਂ ਜੀ,
ਅਮਰੀਕਾ ਦੇ ਵਿੱਚ ਦੇਖੋ ਤੁਸੀਂ, ਡੋਨਾਲਡ ਟਰੰਪ ਸਾਹਿਬ ਨੇ ਕਹਿਤਾ ਵੀ ਜਿਹੜੇ ਮੁੰਡੇ ਆਪਰੇਸ਼ਨ ਕਰਕੇ ਕੁੜੀਆਂ ਬਣਦੇ ਸੀ, ਕੁੜੀਆਂ ਮੁੰਡੇ ਬਣਦੀਆਂ ਸੀਗੀਆਂ, ਬਿਲਕੁਲ ਨਹੀਂ ਹੋਏਗਾ, ਬੰਦ ਕਰਤਾ।
ਹੂੰ ਉਹਨਾਂ ਨੂੰ ਹੂੰ
ਉਹਨਾਂ ਨੇ ਸਿਰਫ ਦੋ ਹੀ ਜੈਂਡਰ ਰੱਖੇ ਨੇ, ਮੇਲ ਤੇ ਫੀਮੇਲ। ਉਹਨਾਂ ਕਿਹਾ ਅਸੀਂ ਇਸ ਕਲਚਰ ਨੂੰ ਪ੍ਰਮੋਟ ਨਹੀਂ ਹੋਣ ਦਿਆਂਗੇ।
ਹੂੰ
ਚੱਲਿਆ ਵੀ ਉੱਥੋਂ ਹੀ ਸੀ, ਵੈਸਟਰਨ ਕੰਟਰੀ ਚੋਂ ਚੱਲਿਆ ਸੀ, ਉਹਨਾਂ ਨੇ ਬੰਦ ਕਰਤਾ ਤੇ ਸਾਡੇ ਸ਼ੁਰੂ ਕਰਨ ਜਾ ਰਹੇ ਨੇ।
ਚੱਲੇ ਉੱਥੋਂ ਤੇ ਹੂੰ ਤੇ ਬਹੁਤ ਕੁਛ ਹੈ ਆਨੰਦ ਸਾਹਿਬ, ਜਿਹੜਾ ਇੱਥੇ ਕੁਛ ਵੀ ਨਹੀਂ ਸੀ, ਅਸੀਂ ਪਰੰਪਰਾਵਾਂ ਦੇ ਮੁਤਾਬਕ ਚੱਲਦੇ ਸੀ, ਉਹ ਪੱਛਮੀ ਵਾਲਾ ਆ ਕੇ ਉੱਥੋਂ ਬੰਦ ਹੋਈ ਜਾਂਦਾ, ਸਾਡੇ ਸ਼ੁਰੂ ਹੋਈ ਜਾਂਦਾ। ਕਿੱਧਰ ਨੂੰ ਸਮਾਜ ਜਾ ਰਿਹਾ, ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ ਦੱਸੋ?
ਦੇਖੋ ਮਕਬੂਲ ਜੀ, ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ,
ਹੂੰ
ਮੀਡੀਆ ਦੀ ਜ਼ਿੰਮੇਵਾਰੀ ਵੀ ਬਣਦੀ ਹੈ।
ਜੀ,
ਅਸੀਂ ਪੰਜਾਬ ਦੇ ਜਿਹੜੇ ਸਮਾਜ ਦੇ ਜ਼ਿੰਮੇਵਾਰ ਲੋਕ ਹੈ, ਕੋਈ ਵੀ ਕਿਤੇ ਵੀ ਕੰਮ ਕਰ ਰਿਹਾ, ਕਿਸੇ ਵੀ ਪਲੇਟਫਾਰਮ ਤੇ ਕੰਮ ਕਰ ਰਿਹਾ, ਕਿਸੇ ਵੀ ਫੀਲਡ 'ਚ ਕੰਮ ਕਰ ਰਿਹਾ, ਇਸ ਕਲਚਰ ਨੂੰ ਪ੍ਰਮੋਟ ਹੋਣ ਤੋਂ ਰੋਕਣਾ ਚਾਹੀਦਾ ਹੈ, ਇਹਨੂੰ ਬੰਦ ਕਰਨਾ ਚਾਹੀਦਾ ਹੈ ਔਰ ਸਰਕਾਰ ਨੂੰ ਇਹਦੀ ਵੱਡੇ ਲੈਵਲ ਤੇ ਇਨਕੁਆਇਰੀ ਕਰਾ ਕੇ ਇਹਦੇ ਪਿੱਛੇ ਕਿਹੜੇ ਬੰਦੇ ਕੰਮ ਕਰ ਰਹੇ ਨੇ, ਉਹਨਾਂ ਦੇ ਖਿਲਾਫ ਬਣਦੀ ਯੋਗ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਨੀ ਚਾਹੀਦੀ ਹੈ, ਤਾਂ ਕਿ ਮੁੜ ਕੇ ਕੋਈ ਇਦਾਂ ਦੀ ਜੁਰਤ ਨਾ ਕਰ ਸਕੇ।
ਜੀ, ਹੂੰ ਆਨੰਦ ਸਾਹਿਬ, ਸੂਰਬੀਰਾਂ ਦੀ ਧਰਤੀ ਹੈ ਪੰਜਾਬ, ਜਿੱਥੇ ਤੁਸੀਂ ਪੱਗ ਦਾ ਮੁੱਲ ਦੱਸਿਆ ਵੀ ਕਿਸ ਤਰ੍ਹਾਂ ਅਸੀਂ ਸਰਦਾਰੀਆਂ ਲਈਆਂ ਨੇ, ਤੇ ਸਰਕਾਰ ਨੂੰ ਤੁਸੀਂ ਅਪੀਲ ਕਰ ਰਹੇ ਹੋ, ਮਾਨ ਸਾਹਿਬ ਨੂੰ ਅਪੀਲ ਕਰ ਰਹੇ ਹੋ ਵੀ ਕਿਹੜੀ ਸਾਜ਼ਿਸ਼ ਦੇ ਤਹਿਤ ਸਾਨੂੰ ਕਿਸ ਲੈਵਲ ਤੇ ਧੱਕਿਆ ਜਾ ਰਿਹਾ ਹੈ। ਪਹਿਲਾਂ ਨਸ਼ਿਆਂ ਦੇ ਵੱਲ ਜਿਹੜੇ ਰਹਿੰਦੇ ਖੂੰਹਦੇ ਬੱਚੇ, ਆਪਾਂ ਗੱਲ ਕਰਕੇ ਹਟੇ, ਫੋਰਨ ਨੂੰ ਜਾ ਰਹੇ ਨੇ, ਕੁਝ ਗੈਂਗਸਟਰ ਬਣੇ ਹੋਏ ਨੇ। ਭਾਈ ਸਾਡੇ ਪੱਲੇ ਕੀ ਬਚੂਗਾ, ਪੱਲੇ ਕੀ ਬਚੂਗਾ ਜੇ ਇਸ ਰਸਤੇ ਵੱਲ ਚੱਲ ਪਏ ਤਾਂ ਲੋਕਾਂ ਨੂੰ ਕੀ ਅਸੀਂ ਦਿਖਾਵਾਂਗੇ ਅੱਗੇ ਵੀ ਆਹ ਪੰਜਾਬੀ ਕੌਮ ਹੈ?
ਮਕਬੂਲ ਜੀ ਦੇਖੋ, ਜਿਹੜੀ ਵਿਰੋਧਤਾ ਕਰਨ ਵਾਲੀ ਗੱਲ ਹੈ, ਮੈਂ ਤੇ ਮੇਰੀਆਂ ਚਾਰੇ ਜਥੇਬੰਦੀਆਂ, All India Anti Terrorist Anti Crime Front
ਜੀ ਜੀ
ਔਰ ਸ਼੍ਰੀ ਹਿੰਦੂ ਤਖਤ ਭਾਰਤ ਕਾਲੀ ਮਾਤਾ ਮੰਦਰ ਪਟਿਆਲਾ ਔਰ ਖੱਤਰੀ ਮਹਾਸਭਾ ਪੰਜਾਬ ਤੇ ਮੇਰੀ ਸੰਸਥਾ Punjab Police Family Welfare Association Punjab, ਜਿਹਦਾ ਮੈਂ ਸਟੇਟ ਪ੍ਰੈਜ਼ੀਡੈਂਟ ਹਾਂ, ਮੈਂ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਆਪਣੀਆਂ ਵੱਲੋਂ ਇਹਦੀ ਨਿਖੇਧੀ ਕਰਦਾ, ਪੁਰਜੋਰ ਇਹਨੂੰ ਨਿੰਦਦਾ ਤੇ ਇਹਦਾ ਵਿਰੋਧ ਕਰਦਾ ਤੇ ਸਰਕਾਰ ਨੂੰ ਵੀ ਇਹ ਕਹਿਣਾ ਹੈ ਅੱਜ ਤੁਹਾਡੇ ਮਾਧਿਅਮ ਰਾਹੀਂ ਕਿ ਇਹਨੂੰ ਸਾਰੇ ਨੂੰ, ਇਹ ਕੰਜਰਖਾਨੇ ਨੂੰ ਬੰਦ ਕਰੋ ਔਰ ਜਿਹੜੇ ਬੰਦੇ ਨੂੰ ਪ੍ਰਮੋਟ ਕਰ ਰਹੇ ਨੇ, ਜਿਹੜੀ ਸੰਸਥਾ ਨੇ ਇਹਨੂੰ ਆਰਗੇਨਾਈਜ਼ ਕੀਤਾ ਸਾਰੀ ਗੱਲ ਨੂੰ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏ।
ਜੀ ਉਹਨਾਂ ਦੇ ਚਿਹਰੇ ਬੇਨਕਾਬ ਹੋਣ, ਕੌਣ ਲੋਕ ਨੇ, ਇੱਕ ਸਿੱਟ ਬਣੇ ਜਿੱਦਾਂ ਤੁਸੀਂ ਕਹਿ ਰਹੇ ਹੋ, ਤੇ ਲੋਕਾਂ ਦੇ ਸਾਹਮਣੇ ਆਵੇ ਵੀ ਕਿਹੜੀਆਂ ਤਾਕਤਾਂ ਨੇ।
ਇਹ ਤਾਂ ਮਕਬੂਲ ਜੀ ਆਪਾਂ ਨੂੰ ਐ ਲੱਗ ਰਿਹਾ ਬਈ ਅੰਮ੍ਰਿਤਸਰ ਦੀ ਧਰਤੀ ਤੇ ਥੋੜੇ ਜਿਹੇ ਬੰਦੇ ਇਕੱਠੇ ਹੋ ਕੇ ਇਹ ਕੰਮ ਕਰ ਲਏ। ਨਹੀਂ ਨਹੀਂ ਨਹੀਂ, ਇਹਦੀਆਂ ਤਾਰਾਂ ਵਿਦੇਸ਼ਾਂ 'ਚ ਜੁੜੀਆਂ ਹੋਈਆਂ ਨੇ, ਕਿਉਂਕਿ ਇਹਦੀ ਪ੍ਰਮੋਸ਼ਨ ਦੇਖੋ ਸੋਸ਼ਲ ਮੀਡੀਆ ਤੇ ਵਿਦੇਸ਼ਾਂ 'ਚ ਹੋ ਰਹੀ ਹੈ।
ਹਾਂ ਹਾਂ
ਔਰ ਉਹ ਕਿਹੜੇ ਲੋਕ ਬੰਦੇ ਨੇ ਜਿਹੜੇ ਇਹੋ ਜਿਹੀ ਚੀਜ਼ ਨੂੰ ਪ੍ਰਮੋਟ ਕਰਕੇ ਪੈਸੇ ਬਣਾ ਰਹੇ ਨੇ ਔਰ ਸਾਡੇ ਪੰਜਾਬ, ਪੰਜਾਬੀਅਤ ਔਰ ਪੰਜਾਬੀਆਂ ਦਾ, ਸਾਡੇ ਅਮੀਰ ਵਿਰਸੇ ਦਾ ਘਾਣ ਕਰਨ ਜਾ ਰਹੇ ਨੇ।
ਬਿਲਕੁਲ। ਅੱਛਾ, ਇੱਕ ਮੈਂ ਹੋਰ ਲਾਸਟ 'ਚ ਗੱਲ ਕਰਨੀ ਚਾਹੁੰਦਾ। ਬਹੁਤ ਅੱਛੀਆਂ ਤੁਸੀਂ ਗੱਲਾਂ ਕੀਤੀਆਂ ਨੇ, ਸਮਾਜ ਸੇਵੀ ਲੋਕਾਂ ਤੱਕ ਮੈਸੇਜ ਪਹੁੰਚਾਇਆ। ਸਾਡੀਆਂ ਕਿਸਾਨ ਜਥੇਬੰਦੀਆਂ ਵੀ ਨੇ ਜਿਹੜੇ ਆਪਾਂ ਉਹ ਹਰ ਟਾਈਮ ਹੀ ਲੋਕਾਂ ਦੇ ਭਲੇ ਦੀ ਗੱਲ ਕਰਦੀਆਂ ਨੇ, ਪਰ ਅੱਜ ਲੱਗਦਾ ਲੱਖਾ ਸਿਧਾਣਾ ਜ਼ਰੂਰ ਬੋਲਿਆ ਇਸ ਵਿਸ਼ੇ ਦੇ ਉੱਤੇ ਵੀ ਭਾਈ ਇਹ ਗਲਤ ਹੈ। ਹੋਰ ਬਾਕੀ ਚੰਗੇ ਸਿਆਣੇ ਲੀਡਰ ਬੈਠੇ ਨੇ, ਉਹਨਾਂ ਨੂੰ ਵੀ ਅੱਗੇ ਆ ਕੇ ਇਸ ਵਿਸ਼ੇ ਤੇ ਬੋਲਣਾ ਚਾਹੀਦਾ ਵੀ ਭਾਈ ਸਾਡੀ ਜਵਾਨੀ, ਸਾਡਾ ਪਾਣੀ, ਇਹ ਸਾਰਾ ਕੁਝ ਬਚਣਾ ਜ਼ਰੂਰੀ ਹੈ। ਕੀ ਕਹਿਣਾ ਚਾਹੋ?
ਮਕਬੂਲ ਜੀ ਦੇਖੋ, ਮੈਂ ਪਹਿਲਾਂ ਵੀ ਕਿਹਾ, ਸਾਡੇ ਸਮਾਜ ਦੇ ਜਿੰਨੇ ਵੀ ਜ਼ਿੰਮੇਵਾਰ ਬੰਦੇ ਨੇ, ਚਾਹੇ ਉਹ ਕਿਸੇ ਵੀ ਪਲੇਟਫਾਰਮ ਤੇ ਕੰਮ ਕਰ ਰਹੇ ਨੇ, ਕਿਸੇ ਵੀ ਜਥੇਬੰਦੀ ਨਾਲ ਜੁੜੇ ਹੋਏ ਨੇ, ਜਿਹੜੇ ਪੰਜਾਬ ਨੂੰ, ਪੰਜਾਬੀ ਨੂੰ, ਪੰਜਾਬੀਅਤ ਨੂੰ ਔਰ ਖਾਸ ਕਰਕੇ ਸਿੱਖੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਅੱਜ ਉਹਨਾਂ ਨੂੰ ਖੁੱਲ੍ਹ ਕੇ ਇਸ Gay ਪਰੇਡ ਦੇ ਖਿਲਾਫ ਸੜਕਾਂ ਤੇ ਆਉਣਾ ਚਾਹੀਦਾ ਔਰ ਇਹਦੀ ਵਿਰੋਧ ਕਰਨਾ ਚਾਹੀਦਾ।
ਕਿਸੇ ਵੀ ਜਥੇਬੰਦੀ ਨਾਲ ਪਿਆਰ ਕਰਨ ਵਾਲੇ, ਪਿਆਰ।
ਜਿਵੇਂ ਮੈਂ ਅੱਜ ਤੁਹਾਡੇ ਚੈਨਲ ਤੇ ਆਪਣੇ ਜਥੇਬੰਦੀਆਂ ਵੱਲੋਂ ਵਿਰੋਧ ਕਰ ਰਿਹਾ, ਸਾਰੇ ਜ਼ਿੰਮੇਵਾਰ ਬੰਦਿਆਂ ਨੂੰ ਜਿਹੜੇ ਚਾਹੁੰਦੇ ਨੇ ਵੀ ਸਾਡੇ ਬੱਚਿਆਂ ਦਾ ਭਵਿੱਖ ਉਜਵਲ ਹੋਵੇ, ਉਹਨਾਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਹੈ।
ਜੀ।
ਤੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦਾ ਕੋਈ ਵੀ ਮਾਤਾ ਪਿਤਾ, ਪੇਰੈਂਟਸ ਇਹ ਚਾਹੂਗਾ ਉਹਨਾਂ ਦਾ ਬੱਚਾ Gay ਬਣੇ।
ਗੱਲਬਾਤ ਕਰਨ ਲਈ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
ਅਹਿਮ ਵਿਸ਼ੇ ਤੇ ਗੱਲਬਾਤ ਕਰ ਰਹੇ ਸੀ ਆਨੰਦ ਸਾਹਿਬ। ਸਾਰੇ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਪਿਆਰ ਕਰਨ ਵਾਲਿਆਂ ਨੂੰ ਅਪੀਲ ਕੀਤੀ ਹੈ, ਭਾਈ ਇਹਦਾ ਡਟ ਕੇ ਵਿਰੋਧ ਕਰੀਏ। ਜੇ ਇਹ ਪਰੇਡ ਕੈਂਸਲ ਨਹੀਂ ਹੁੰਦੀ ਤਾਂ ਆਪਾਂ ਸੜਕਾਂ ਤੇ ਉਤਰੀਏ। ਤੇ ਸਰਕਾਰ ਨੂੰ ਵੀ ਅਹਿਮ ਅਪੀਲ ਕੀਤੀ ਹੈ ਵੀ ਉਹ ਚਿਹਰੇ ਬੇਨਕਾਬ ਕਰੋ ਜਿਹੜੇ ਪੰਜਾਬੀਆਂ ਦੀ ਸ਼ਾਨ ਨੂੰ ਧੱਬਾ ਲਾਉਣ ਲਈ ਲੱਗੇ ਹੋਏ ਨੇ, ਤੇ ਉਹਨਾਂ ਦੇ ਖਿਲਾਫ ਵੀ ਜਿਸ ਤਰ੍ਹਾਂ ਹਰ ਇੱਕ ਵੱਡੇ ਮੁੱਦੇ ਤੇ ਕੋਈ ਸਿੱਟ ਬਣਦੀ ਹੈ, ਕੋਈ ਇਨਕੁਆਇਰੀ ਹੁੰਦੀ ਹੈ, ਇਨਕੁਆਇਰੀ ਹੋਵੇ ਵੀ ਇਹ ਕਿਹੜੇ ਲੋਕ ਨੇ ਭਾਈ ਸਾਡੇ ਪੰਜਾਬੀਆਂ ਦੀ ਜਿਹੜੀ ਮਾਨ ਸਨਮਾਨ ਹੈ, ਸਾਡਾ ਰੁਤਬਾ ਹੈ ਜਿਹੜਾ ਲੋਕਾਂ ਦੇ ਵਿੱਚ, ਉਹਨੂੰ ਮਿੱਟੀ ਚ ਮਿਲਾਉਣ ਤੇ ਲੱਗੇ ਹੋਏ।